ਬੱਕਰੀ ਭੇਡ ਹੋ ਗਈ ਜਿਵੇਂ, ਇਕੱਲੇ ਮੀਟ 'ਚ ਹੀ ਜਾਣੀ ਆ, ਉਹਦਾ ਹੋਰ ਕੋਈ ਪਰਪਸ ਨਹੀਂ। ਜਿਵੇਂ ਸਰੋਹੀ ਬੱਕਰੀਆਂ ਰਾਜਸਥਾਨ ਦੀਆਂ ਹੋ ਗਈਆਂ, ਗੁਜਰੀ ਹੋ ਗਈਆਂ, ਭੇਡਾਂ ਹੋ ਗਈਆਂ, ਸਾਰੇ ਟਾਈਪ ਦੀਆਂ। ਉਹ ਆਪਾਂ ਪਾਲਦੇ ਆ ਬਈ ਮੀਟ ਪਰਪਸ ਵਾਸਤੇ ਹੀ ਜਾਣੀਆਂ, ਮੈਂ ਮੀਟ ਵਾਸਤੇ ਹੀ ਜਾਣੀਆਂ। ਜਿਵੇਂ ਅੰਬਾਲੇ ਮੰਡੀ ਲੱਗਦੀ ਹੈ ਕਾਟੂ ਮਾਲ ਦੀ, ਉਹ ਸਾਰਾ ਜੰਮੂ ਕਸ਼ਮੀਰ ਉਹ ਕਾਟੂ ਮਾਲ ਹੀ ਜਾਂਦਾ। ਉਹ 'ਚ ਕੋਈ ਕੱਦ ਰੰਗ ਕੁਛ ਨਹੀਂ, ਉਹਨਾਂ ਨੇ ਵਜਨ ਦੇ ਹਿਸਾਬ ਨਾਲ ਲੈਣੀ ਹੈ। ਇਹ ਤੁਸੀਂ ਸੋਚਣਾ ਅਸੀਂ ਬਈ ਕਿਹੜੇ ਕੰਮ ਵਾਸਤੇ। ਫੇਰ ਆ ਜਾਂਦੀ ਇੱਕ ਦੁੱਧ ਵਾਸਤੇ ਬੱਕਰੀ, ਦੁੱਧ ਦੇ ਨਾਲ ਬਰੀਡਿੰਗ ਆ ਗਈ। ਜਿਵੇਂ ਆਪਣੀ ਬੀਟਲ ਬੱਕਰੀ ਹੋ ਗਈ, ਜਖਰਾਣਾ ਹੋ ਗਈ, ਠੀਕ ਆ, ਉਹ ਬਾਹਰ ਦੀ ਹੈ। ਉਹ 'ਚ ਕੀ ਹੁੰਦਾ, ਦੁੱਧ ਆਪਾਂ ਨੂੰ ਵੱਧ ਚਾਹੀਦਾ ਹੁੰਦਾ, ਆਪਾਂ ਮੀਟ ਵਾਸਤੇ ਨਹੀਂ ਵੇਚਣੀ। ਜਿਵੇਂ ਕਿ ਹੁਣ ਮੇਰਾ ਫਾਰਮ ਹੈ, ਆਪਾਂ ਮੰਨ ਲਓ ਮੀਟ ਵਾਸਤੇ ਇੱਥੋਂ ਅੱਜ ਤੱਕ ਇੱਕ ਵੀ ਨਾ ਬੱਚਾ ਨਾ ਆਪਾਂ ਬੱਕਰੀ ਦਿੱਤੀ ਹੈ, ਕਿਉਂਕਿ ਉਹਦਾ ਮੁੱਲ ਹੀ ਇੰਨਾ ਹੁੰਦਾ, ਉਹਨੂੰ ਰੱਖਣ ਵਾਲਾ ਹੀ ਲੈ ਕੇ ਜਾਂਦਾ। ਉਹਦੇ ਬੱਚੇ ਗਾਂਹ ਵਿਕਦੇ ਆ, ਠੀਕ ਹੈ। ਇੱਕ ਬੀਟਲ ਜਿਹੜੇ ਆਪਾਂ ਬਰੀਡਿੰਗ 'ਚ ਜਿੰਨੇ ਬਰੀਡਰ ਬਣ ਗਏ, ਠੀਕ ਹੈ, ਕਿਸੇ ਨੇ ਬੱਕਰਾ ਰੱਖ ਲਿਆ ਬੱਕਰੀ ਵਾਸਤੇ। ਇੱਕ ਹੁੰਦਾ ਜਿਵੇਂ ਕੁਰਬਾਨੀ ਵਾਸਤੇ ਮੁਸਲਮਾਨ ਭਰਾ ਲਾਉਂਦੇ ਆ ਆਪਣੇ, ਹੁਣ ਆ ਗਈ ਬਕਰੀਦ ਅਗਲੇ ਮਹੀਨੇ, ਜਿੰਨੇ ਵੱਡੇ ਬੱਕਰੇ ਆ ਸਾਰੇ ਕੁਰਬਾਨੀ, ਹੁਣ ਬੱਕਰਿਆਂ ਦੀ ਪੂਰੀ ਡਿਮਾਂਡ ਆ ਵੱਡੇ ਬੱਕਰਿਆਂ ਦੀ। ਉਹ ਖੱਸੀ ਬੱਕਰੇ, ਆਂਡੂ ਬੱਕਰੇ ਕੁਰਬਾਨੀ ਲੱਗ ਜਾਂਦੇ ਆ। ਜਿਹੜਾ ਕੁਰਬਾਨੀ ਬੱਕਰਾ ਲੱਗਦਾ ਉਹਦੀ 1 ਸਾਲ ਤੋਂ ਉਮਰ ਪਲੱਸ ਹੋਣੀ ਚਾਹੀਦੀ ਹੈ, ਮਤਲਬ ਦੋ ਦੰਦਾਂ ਤੋਂ ਉੱਪਰ ਹੋਣਾ ਚਾਹੀਦਾ। ਦੁੱਧ ਦੰਦ ਖੀਰਾ ਬੱਚਾ ਕੁਰਬਾਨੀ ਨਹੀਂ ਲੱਗਦਾ। ਇਹਦੀ ਮਾਰਕੀਟ ਵੀ ਤਾਂ ਹੀ ਬਣੀ ਖੜੀ ਹੈ, ਕਿਉਂਕਿ ਇਹਦੀ ਜ਼ਿਆਦਾ ਡਿਮਾਂਡ ਹੈ ਜਿਹੜੀ ਆਪਣੇ ਭਾਰਤ ਦੇ ਵਿੱਚ। ਮੁਸਲਮਾਨ ਭਰਾ ਹੋਰ ਕੁਰਬਾਨੀ ਨਹੀਂ ਕਰ ਸਕਦਾ ਜਾਨਵਰ, ਨਾ ਢੱਠਾ, ਨਾ ਸਾਹਣ, ਨਾ ਕੁਛ। ਬੱਕਰਿਆਂ ਦੀ ਲੋੜ ਆ ਉਹਨਾਂ ਨੂੰ। ਤਾਂ ਕਿ ਇਹਦਾ ਜਿਹੜੇ ਮੇਲ ਆ, ਇਹਦੇ ਬੱਕਰੇ ਆ, ਉਹ ਸਾਰੇ ਚੰਗੇ ਰੇਟਾਂ 'ਚ ਜਾ ਵੜਦੇ ਆ। ਉਹ 'ਚ ਉਹਨੂੰ ਤੁਸੀਂ ਖੱਸੀ ਕਰਕੇ ਵੀ ਪਾਲ ਸਕਦੇ ਹੋ। ਖੱਸੀ 'ਚ ਕੀ ਆ, ਵਜਨ ਵੱਧ ਹੁੰਦਾ ਥੋੜਾ ਜਿਹਾ। ਜਿਹੜਾ ਆਂਡੂ ਹੁੰਦਾ ਥੋੜਾ ਜਿਹਾ ਗਰਮ ਹੁੰਦਾ, ਉਹ ਵਜਨ ਘੱਟ ਕਰਦਾ। ਉਹ 'ਚ ਪਹਾੜੀ ਬੱਕਰੇ, ਬੀਟਲ, ਹੋਰ ਕਿਸੇ ਵੀ ਅੱਡੋ ਅੱਡ ਅਲੱਗ-ਅਲੱਗ ਦੇ ਰੱਖਦੇ ਆ। ਉਹ ਮੁਸਲਮਾਨ ਉਦੋਂ ਕੁਰਬਾਨੀ ਕਰ ਦਿੰਦੇ ਆ ਆਪਦੀ ਬਕਰੀਦ ਦੀ। ਉਹ ਤੇ ਤੁਸੀਂ ਕੰਮ ਕਰਨਾ, ਉਹ 'ਚ ਵੀ ਛੋਟੇ ਬੱਚਿਆਂ ਨੂੰ ਖੱਸੀ ਕਰ ਸਕਦੇ ਹੋ ਬਲੇਡ ਮਾਰ ਕੇ। ਇੱਕ ਪੰਚ ਨਾਲ ਮਸ਼ੀਨ ਹੁੰਦੀ ਹੈ, ਕੱਲ ਨੂੰ ਤੁਹਾਨੂੰ ਦੱਸਾਂਗੇ ਇੱਥੇ ਪ੍ਰੈਕਟੀਕਲ 'ਚ ਆਪਾਂ। ਹਾਂ, ਉਹ ਪਰ ਨਵੇਂ ਬੰਦੇ ਤੁਸੀਂ ਆਪ ਤੁਸੀਂ ਪੰਗਾ ਨਾ ਲਓ ਜੇ ਹਜੇ। ਉਹਦਾ ਅਲੱਗ ਇੱਕ ਮਾਰਕੀਟ ਹੁੰਦੀ ਹੈ, ਪਹਿਚਾਣ। ਜਿਵੇਂ ਮੇਰਾ ਫਾਰਮ ਦਾ ਨਾਂ ਹੈਗਾ, ਮੈਂ ਖੱਸੀ ਬੱਕਰੇ ਤਿਆਰ ਕਰ ਲਾਂ, ਮੇਰੇ ਵਿਕ ਜਾਣਗੇ। ਤੁਹਾਡੇ ਨਵੇਂ ਬੰਦੇ ਦੇ ਕੇਰਾਂ ਨਹੀਂ ਵਿਕਣੇ, ਕਿਉਂਕਿ ਤੁਹਾਡੇ ਲਿੰਕ ਹੈ ਨਹੀਂ ਹਜੇ। ਉਹਦਾ ਫਾਇਦਾ ਇਹ ਹੁੰਦਾ, ਜਿਵੇਂ ਹੁਣ ਇੱਕ ਬਰੀਡਰ ਰੱਖਣਾ, ਬਰੀਡਰ ਤੰਗ ਬਹੁਤ ਕਰਦਾ। ਹੁਣ ਵੇਖੋਗੇ ਮੇਰੇ ਫਾਰਮ 'ਚ ਅੱਧੇ 'ਚ ਦੋ ਬਰੀਡਰ ਫਿਰਦੇ ਆ, ਦੂਜੇ ਅੱਧੇ 'ਚ 20-25 ਬੱਕਰੀਆਂ ਫਿਰਦੀਆਂ। ਬਰੀਡਰ ਆ ਜਿਹੜਾ ਅੰਡੂ ਹੁੰਦਾ, ਜਿਹੜਾ ਬੱਕਰੀ ਲਾਉਂਦਾ, ਉਹ ਗਰਮ ਬਾਹਲਾ ਹੁੰਦਾ, ਟੱਕਰਾਂ ਵੀ ਮਾਰਦਾ, ਭੱਜਦਾ ਨੱਸਦਾ ਵੀ ਹੈ, ਸਮੈਲ ਵੀ ਆਉਂਦੀ ਹੈ। ਬੱਕਰੀਆਂ 'ਚੋਂ ਕਦੇ ਸਮੈਲ ਨਹੀਂ ਆਉਂਦੀ, ਬੱਕਰੇ ਦੇ ਆ ਕੰਨ ਤੇ ਸਿੰਗ 'ਚੋਂ ਆਉਂਦੀ ਹੈ।
ਠੀਕ ਹੈ, ਜਿਹੜਾ ਖੱਸੀ ਬੱਕਰਾ ਕਰਤਾ, ਉਹ ਇੱਕ ਬੱਕਰੀ ਬਣ ਜਾਂਦਾ। ਉਹ ਨਾ ਬੱਕਰੀ ਤੇ ਚੜੇ, ਨਾ ਉਹ ਬੋ ਬੋ ਕਰੇ, ਨਾ ਉਹ ਚੋਂ ਸਮੈਲ ਆਵੇ, ਉਹਨੂੰ ਸਾਂਭਣਾ ਸੌਖਾ ਹੋ ਜਾਂਦਾ। ਜੇ ਤੁਹਾਡੇ ਕੋਈ ਘੱਟ ਕੁਆਲਿਟੀ ਦੇ ਬੱਚੇ ਆ ਗਏ, ਸਿੰਗ ਸਿੱਧੇ ਜਾਂ ਕੋਈ ਕੰਨ ਛੋਟੇ ਆ ਗਏ, ਤੁਹਾਨੂੰ ਪਤਾ ਇਹਨੇ ਗਾਂਹ ਜਾ ਕੇ ਬਰੀਡਿੰਗ ਵਾਸਤੇ ਸਾਥੋਂ ਲੈਣਾ ਨਹੀਂ, ਉਹਨੂੰ ਤੁਸੀਂ ਖੱਸੀ ਕਰਵਾ ਦਿਓ। ਉਹ ਵਧੀਆ ਸਾਲ ਦਾ ਵਜਨ ਭਰ ਦੂਗਾ, ਉਦੋਂ ਵਧੀਆ ਰੇਟ 'ਚ ਤੁਹਾਨੂੰ ਵਿਕ ਜੂਗਾ, ਊਂ ਉਹਨੇ ਓਨੇ ਪੈਸੇ ਨਹੀਂ ਵਟਾਉਣੇ। ਇਹ ਹੁਣ ਤੁਸੀਂ ਦੇਖਣਾ, ਬੱਕਰੀਆਂ ਆਪਾਂ ਮੀਟ ਵਾਸਤੇ ਰੱਖਣੀਆਂ, ਕਾਹਦੇ ਵਾਸਤੇ ਰੱਖਣੀਆਂ? ਜਿਵੇਂ ਆ ਪੰਜਾਬ।